ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਅੱਜ ਆਪਾਂ ਫਿਰ ਬਰਨਾਲੇ ਟਰੈਕਟਰ ਦੀ ਮੰਡੀ ਤੇ ਆਏ ਹਾਂ। ਬੇਅੰਤ ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ ਕਿੰਨੇ ਟਰੈਕਟਰ ਲੈ ਕੇ ਆਏ ਆ ਤੇ ਵੀਡੀਓ 'ਚ ਬਣੇ ਰਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਬਾਈ ਜੀ?
ਵਧੀਆ ਜੀ।
ਬੜੇ ਟਾਈਮ ਬਾਅਦ ਮਿਲੇ ਨੇ।
ਹੋਰ ਤੂੰ ਹੀ ਨਹੀਂ ਆਇਆ?
ਮੈਂ ਨਹੀਂ ਆਇਆ।
ਹਾਂ
ਠੀਕ ਹੈ ਬਾਈ ਜੀ। ਤੇ ਮੰਡੀ ਭਰਨ ਲੱਗ ਗਈ ਹੈ ਨਾ ਕਿਨੂੰ, ਤੇ ਕਿਵੇਂ ਚੱਲ ਰਿਹਾ ਕੰਮ ਕਾਰ?
ਹਾਂ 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 ਬਸ ਠੀਕ ਹੈ, ਵਧੀਆ ਚੱਲੀ ਜਾਂਦਾ।
ਠੀਕ ਹੈ ਜੀ। ਤੇ ਕਿੰਨੇ ਟਰੈਕਟਰ ਲੈ ਕੇ ਆਏ ਅੱਜ?
ਚਾਰ।
ਚਾਰ ਟਰੈਕਟਰ ਲੈ ਕੇ ਆਏ।
ਹੂੰ
ਤੇ ਲਓ ਬਾਈ ਜੀ, ਪਹਿਲੇ ਟਰੈਕਟਰ ਤੋਂ ਗੱਲਬਾਤ ਕਰਾਂਗੇ। ਨੌ ਸੌ ਸੱਠ F E reverse P T O ਦੇਗੀ ਚੁੱਲ੍ਹੇ ਵਾਲਾ ਤੇ ਅੱਠ ਸੌ ਪਚਵੰਜਾ ਵਾਲੀ ਲੋਕਾਂ ਵਾਲਾ ਆ ਗਿਆ। ਤੇ ਠੀਕ ਹੈ ਜੀ।
ਹਾਂ, ਸੋਲਾਂ ਦੇ ਟਾਇਰਾਂ 'ਚ ਹੁੰਦਾ ਹੈ।
ਤੇ ਉਹਦੇ ਨਾਲੋਂ ਕੀ ਫਰਕ ਹੈ ਬਾਈ ਜੀ ਇਹਦਾ?
ਹਾਂ, ਇਹ ਸੋਲਾਂ ਦੇ ਟਾਇਰਾਂ 'ਚ ਆ ਗਿਆ।
ਠੀਕ ਹੈ ਜੀ।
ਹਾਂ ਹਾਂ, ਹਾਰਸ ਪਾਵਰ ਪਰ ਵੱਧਦਾ ਜੀ।
ਤੇ ਉਹ ਚੌਦਾਂ ਦੇ ਟਾਇਰਾਂ ਚ ਆਉਂਦਾ। ਠੀਕ ਹੈ ਜੀ।
ਹੂੰ
ਤੇ ਸੈਂਟਰ ਗੇਅਰ ਆ ਤੇ ਪੰਜ ਸਟਾਰ ਚ ਆ ਬਾਈ ਜੀ।
ਹਾਂ ਹਾਂ,
ਤੇ ਲਓ ਬਾਈ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋਗੇ। ਰੰਗ ਪੇਂਟ ਦਾ ਬਾਈ ਜੀ?
ਰੰਗ ਦੇ ਸਾਰਾ ਓਰੀਜਨਲ ਸਿਸਟਮ ਸਿਸਟਮ ਲੱਗਿਆ ਵਾ, ਛਤਰੀ ਫਾਈਬਰ ਦੀ ਹੈ।
ਠੀਕ ਆ। ਸਿਸਟਮ ਲਾਉਣਾ ਤਾਂ ਨਹੀਂ ਹੈਗਾ?
ਨਾ ਨਾ, ਇੱਦਾਂ ਦੇਵਾਂਗੇ, ਫਸਟ ਕੁਆਲਿਟੀ ਆ।
ਫਸਟ ਪਾਰਟੀ ਦਾ।
ਹੂੰ ਨੰਬਰ ਪੰਜਾਬ।
ਤੇ ਨੰਬਰ ਪੰਜਾਬ ਬਾਈ ਜੀ? ਠੀਕ ਆ ਜੀ। ਤੇ ਮਾਡਲ ਬਾਈ ਜੀ?
ਸੋਲਾਂ।
ਸੋਲਾਂ ਮਾਡਲ ਆ। ਟਾਇਰ ਕਿੰਨੇ ਕੁ ਪੈਸੇ ਪਏ ਜੀ?
ਅੱਧੇ ਮੰਨ ਲਓ ਜੀ ਮਗਰਲੇ।
ਠੀਕ ਆ ਜੀ। ਨਾਲ ਦੇ ਬਾਈ ਜੀ?
ਨਹੀਂ, ਦੁਬਾਰਾ ਦੇ।
ਦੁਬਾਰੇ ਦੇ ਟਾਇਰ ਆ ਗਏ। ਕੀ ਡਿਮਾਂਡ ਆ ਬਾਈ ਜੀ ਦੀ?
ਹਾਂਜੀ, ਪੰਜ ਲੱਖ ਪੈਂਤੀ ਹਜ਼ਾਰ।
ਲੈ ਬਈ, ਪੰਜ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਤੇ ਲੋਨ ਵਗੈਰਾ ਸਾਰਾ ਕੁਝ ਕਲੀਅਰ ਆ?
ਹਾਂ ਵੀਰੇ, ਲੋਨ ਵਗੈਰਾ ਸਾਰਾ ਕੁਝ ਕਲੀਅਰ ਹੈ, ਜੇ ਕਰਵਾਉਣਾ ਕਿਸੇ ਨੇ ਕਰਵਾ ਕੇ ਦੇ ਸਕਦੇ ਆ।
ਤੇ ਤੇ ਟਰੈਕਟਰ ਕਟਵਾਉਣਾ ਹੋਵੇ ਤੇ ਜੇ ਵੇਚਣਾ ਹੋਵੇ ਬਾਈ ਜੀ ਤਾਂ ਵੀ ਸੰਪਰਕ ਕਰ ਲਿਓ।
ਉਹ ਵੀ ਕੱਟ ਲਾਂਗੇ, ਸੰਪਰਕ ਕਰੋ।
ਤੇ ਲਓ ਬਾਈ ਜੀ, ਅੱਗੇ ਹੈਗਾ ਡੀ ਆਈ ਪੈਂਤੀ ਦਾ ਸੋਨਾਲੀਕਾ। ਖਰਚਾ ਕਹਿੰਦੇ ਇਹਦਾ ਵੀ ਬਹੁਤ ਜ਼ਿਆਦਾ ਘੱਟ ਹੈਗਾ।
ਬਹੁਤ ਬਹੁਤ ਘੱਟ ਖਰਚਾ।
ਇੱਕ ਬਾਈ ਜੀ, ਜਿਵੇਂ ਆਪਾਂ ਕਹਦੇ ਦਈਏ ਸ਼ੋਰੂਮ 'ਚ ਨਹੀਂ ਕਰਦਾ, ਸ਼ੋਰੂਮ ਕੰਡੀਸ਼ਨ ਵਾਲਾ ਟਰੈਕਟਰ ਹੈਗਾ। ਮਾਡਲ ਬਾਈ ਜੀ?
ਮਾਡਲ ਉੱਨੀ, ਚੱਲਿਆ ਸੱਤ ਸੌ ਚੁਰੰਜਾ ਘੰਟੇ।
ਹਾਰ ਪਾ ਕੇ ਲੈ ਜਾਣਾ।
ਹਾਂ, ਨਾਲ ਦੇ ਟਾਇਰਾਂ ਚਾਰੋਂ।
ਲੈ ਬਾਈ, ਚਾਹੀਦੀ ਹਾਰਨ ਪਾ ਕੇ ਲੈ ਜਾਓ। ਨਾਲ ਦੇ ਟਾਇਰ ਨੇ, ਤੇਰਾਂ ਦੇ ਟਾਇਰਾਂ 'ਚ।
ਹਾਂ,
ਤੇ ਕਿੰਨੇ ਕੁ ਪੈਸੇ ਪਏ ਜੀ ਟਾਇਰ?
ਟਾਇਰ ਹੈਗੇ ਅੱਸੀ ਪੈਸੇ।
ਅੱਸੀ ਪੈਸੇ ਟਾਇਰ ਪੈਣਗੇ।
ਹੂੰ ਹਾਂ ਹਾਂ, power steering, top model.
ਪਾਵਰ ਸਟੀਅਰਿੰਗ ਹੈ ਜੀ ਸਾਦੀ? Top model, power steering.
ਹੂੰ ਹਾਂ ਹਾਂ ਹਾਂ।
Touching ਫਚਿੰਗ ਦੀ ਗਾਰੰਟੀ ਹੈ ਬਾਈ ਜੀ? ਟੱਚਿੰਗ ਫਚਿੰਗ ਦੀ ਗਾਰੰਟੀ ਹੈ ਬਾਈ ਜੀ। ਐਚ ਡੀ ਐਮ ਵਾਲਾ, ਹੈਵੀ ਡਿਊਟੀ ਵਾਲਾ ਤੇ ਉਨਤਾਲੀ ਐਚ ਪੀ ਵਾਲਾ ਤੇ ਉੱਨੀ ਮਾਡਲ।
ਹੂੰ
ਕੀ ਡਿਮਾਂਡ ਹੈ ਬਾਈ ਜੀ?
ਦੇ ਦਾਂਗੇ ਵੀਰੇ ਚਾਰ ਲੱਖ ਪੈਂਤੀ ਹਜ਼ਾਰ ਦਾ।
ਚਾਰ ਲੱਖ ਪੈਂਤੀ ਹਜ਼ਾਰ ਦਾ।
ਪੈਂਤੀ ਹਜ਼ਾਰ ਦਾ। ਹੂੰ ਪੈਂਹਠ, ਚਾਰ ਪੈਂਹਠ।
ਕੀ ਡਿਮਾਂਡ ਹੈ ਜੀ ਬਾਈ? ਚਾਰ ਪੁਆਇੰਟ ਪੈਂਤੀ ਹਜ਼ਾਰ ਰੁਪਿਆ।
ਹੂੰ
ਤੇ ਬਾਕੀ ਮੌਕੇ ਤੇ ਮਾਨ ਤਾਨ ਜ਼ਰੂਰ ਹੋ ਜਾਏਗਾ।
ਜ਼ਰੂਰ, ਪੂਰਾ ਓਕੇ ਓਕੇ।
ਇੰਜਨ ਗੇਅਰ ਦਾ ਪੂਰਾ ਓਕੇ ਆ। ਤੇ ਅਗਲਾ ਬਾਈ ਜੀ?
ਸੋਨਾਲੀਕਾ ਪੰਜਾਹ।
ਲੈ ਬਈ, ਸੋਨਾਲੀਕਾ ਪੰਜਾਹ। ਮੈਂ ਕਹਿਣਾ ਅੱਜ ਦਾ ਕੋਕਾ ਵੀ ਸੀ ਲੱਭ ਕੇ ਲਿਆ ਨੇ ਜਿੰਨੇ ਵੀ ਹੈਗੇ ਨੇਗੇ।
ਲੈ ਹਾਈ ਕੋਕਾ ਸਾਰੇ।
ਤੇ ਲਓ ਬਾਈ ਜੀ, ਇਹਦੀ ਵੀ ਕੰਡੀਸ਼ਨ ਚੈੱਕ ਕਰ ਲਓ। ਬਾਕੀ ਕਨੋਪੀ ਵਗੈਰਾ ਲੱਗੀ ਹੋਈ ਆ, ਸੀਟਾਂ ਵਗੈਰਾ ਵੀ ਪੂਰੀਆਂ ਵਧੀਆ ਲੱਗੇ ਹੋਈਆਂ ਨੇਗੀਆਂ। ਤੇ ਮਾਡਲ ਬਾਈ ਜੀ?
ਦੋ ਹਜ਼ਾਰ ਸੋਲਾਂ,
ਸੋਲਾਂ ਮਾਡਲ ਹੈਗਾ। ਰੰਗ ਪੇਂਟ ਦਾ ਬਾਈ ਜੀ ਪੂਰਾ ਕੋਕਾ, ਸਾਰਾ ਓਰੀਜਨਲ।
ਓਰੀਜਨਲ ਸਾਰਾ।
ਇਹ ਵੀ ਫਸਟ ਪਾਰਟੀ ਦਾ ਬਾਈ?
ਹੂੰ First quality.
ਲੈ ਬਈ, ਜ਼ਿਆਦਾਤਰ ਬਾਈ ਕੋਲ ਫਸਟ ਪਾਰਟੀ ਦੇ ਟਰੈਕਟਰ ਹੁੰਦੇ ਨੇਗੇ ਤੇ ਪੀਸ ਵੀ ਕੋਕਾ ਹੀ ਲੈ ਕੇ ਆਉਂਦਾਗਾ। ਤੇ ਟਾਇਰਾਂ ਤੇ ਨਿਗਾਹ ਮਰਵਾ ਦਿਓ ਬਾਈ ਜੀ, ਬੈਕ ਟਾਇਰ ਜਮਾ ਨਵੇਂ ਨੇਗੇ। ਤੇ ਅਗਲੇ ਬਾਈ ਜੀ ਨਾਲ ਦੇ ਤਾਂ ਨਹੀਂ?
ਮੂਹਰਲੇ ਟਾਇਰ ਹੈਗੇ ਸੱਠ ਕੁ ਪੈਸੇ ਨਾਲ ਦੀ ਆ।
ਨਾਲ ਦੇ ਨੇਗੇ ਸੱਠ ਕੁ ਪੈਸੇ। ਪਾਵਰ ਸਟੀਅਰਿੰਗ ਆ, ਫੁੱਲ ਟੌਪ ਮਾਡਲ ਹੈਗਾ ਤੇ ਚੌਦਾਂ ਦੇ ਟਾਇਰਾਂ 'ਚ ਆ ਬਾਈ ਜੀ।
ਹਾਂਜੀ, ਚਾਰ ਲੱਖ ਪਚਾਸੀ ਹਜ਼ਾਰ।
ਤੇ ਇਹਦੀ ਕੀ ਡਿਮਾਂਡ ਆ ਬਾਈ ਜੀ? ਚਾਰ ਲੱਖ ਪਚਾਸੀ ਹਜ਼ਾਰ ਰੁਪਿਆ।
ਹਾਂਜੀ ਹਾਂਜੀ, ਹੋ ਜੂਗਾ।
ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਅੱਗੇ ਹੈਗਾ ਬਾਈ ਜੀ Swaraj ਅੱਠ ਸੌ ਪਚਵੰਜਾ ਚਾਰ ਸਟਾਰ।
ਪੰਦਰਾਂ ਮਾਡਲ ਅਲੱਗ ਤੇਲ।
ਤੇ ਰਿਵਰਸ ਪੀਟੀਓ ਬਿਨਾਂ ਦੇਗੀ ਚੁੱਲ੍ਹੇ ਵਾਲਾ, ਤੇ ਅਠਾਰਾਂ ਚ ਆਉਣ ਲੱਗਿਆ ਨਾ, ਉਦੋਂ ਤੇ ਇੱਥੋਂ ਸਿੱਖਿਆ ਹੋਇਆ।
ਹਾਂਜੀ, ਹਾਂ ਹਾਂ, ਟੇਕ। ਹਾਂ, ਇਹ ਅਲੱਗ ਤੇਲ ਆ ਗਿਆ ਵਾਲਾ ਆ ਗਿਆ, ਪੰਦਰਾਂ ਮਾਡਲ ਆ ਗਿਆ।
ਠੀਕ ਆ ਜੀ।
ਹਾਂਜੀ।
ਤੇ ਟਾਇਰ ਬਾਈ ਜੀ?
ਟਾਇਰ ਹੈਗੇ ਨੱਬੇ ਪੈਸੇ।
ਨੱਬੇ ਪੈਸੇ ਚੌਦਾਂ ਦੇ ਟਾਇਰਾਂ ਚ ਹੈਗਾ।
ਚੌਦਾਂ ਟਾਇਰ, ਹਾਂ।
ਤੇ ਕੰਡੀਸ਼ਨ ਬਾਕੀ ਚੈੱਕ ਵੀ ਕਰ ਲਓ, ਮਗਰਾਟਾ ਮਗਰੂਟ ਪੂਰੇ ਸਾਫ ਪਏ ਨੇਗੇ ਤੇ ਓਰੀਜਨਲ ਹੀ ਜਿੰਨਾ ਵੀ ਹੈਗਾ ਬਾਈ ਜੀ।
ਹਾਂਜੀ।
ਠੀਕ ਹੈ ਜੀ, ਪੰਦਰਾਂ ਮਾਡਲ ਹੈਗਾ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਪੰਜ ਲੱਖ ਪੈਂਤੀ ਹਜ਼ਾਰ।
ਪੰਜ ਲੱਖ ਪੈਂਤੀ ਹਜ਼ਾਰ ਰੁਪਇਆ।
ਪੈਂਤੀ ਹਜ਼ਾਰ।
ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਨੜਿਨਵੇਂ ਇੱਕ ਸੰਤਾਲੀ ਅਠੱਤਰ ਸੱਤ ਇਕਤਾਲੀ।
ਠੀਕ ਹੈ ਜੀ। ਤੇ ਹੋਰ ਵੀ ਬਾਈ ਜੀ ਟਰੈਕਟਰ ਆਉਂਦੇ ਜਾਂਦੇ ਰਹਿੰਦੇ ਨੇ?
ਹਾਂ ਵੀਰੇ, ਆਉਂਦੇ ਜਾਂਦੇ ਰਹਿੰਦੇ ਆ। Barnala ਲੋਕਲ ਨੰਬਰ ਆ ਇਹ, ਫਸਟ ਪਾਰਟੀ।
ਇਹ Barnala ਲੋਕਲ ਨੰਬਰ ਹੈ।
ਹਾਂ, ਫਸਟ ਪਾਰਟੀ ਆ ਵੀ, ਨਗਦ ਕੈਸ਼ ਆ।
ਠੀਕ ਹੈ ਜੀ। ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹੋ ਜਾਊਗਾ, ਹਾਂ।
ਠੀਕ ਹੈ ਬਾਈ ਜੀ। ਤੇ ਬਾਕੀ ਜੇ ਹੋਰ ਟਰੈਕਟਰ ਕਿਸੇ ਨੇ ਖਰੀਦਣਾ ਹੋਵੇ ਫਿਰ ਵੀ ਸੰਪਰਕ ਕਰ ਸਕਦੇ ਨੇ, ਕਾਪੀ ਕਾਗਜ਼ਾਤ ਦੇ ਓਕੇ ਹੁੰਦੇ ਆ।
ਹਾਂ, ਓਕੇ
ਜ਼ਿਆਦਾਤਰ ਕਿੱਥੋਂ ਦੇ ਨੰਬਰ ਹੁੰਦਾ ਬਾਈ ਜੀ ਆਪਣੇ ਕੋਲ?
ਵੀਰੇ, ਨੰਬਰ ਤਾਂ ਸਾਰੇ ਚੱਲੀ ਜਾਂਦੇ ਆ।
ਸਾਰੇ ਹਰਿਆਣਾ ਨੰਬਰ ਤਾਂ ਨਹੀਂ ਹੁੰਦਾ?
ਹੂੰ ਨਾ, ਪੰਜਾਬ ਪੰਜਾਬ ਦੇ ਖਰਲਾ ਸਾਰੇ ਜ਼ਿਲ੍ਹਿਆਂ ਦੇ।
ਪੰਜਾਬ ਦੇ। ਠੀਕ ਹੈ ਜੀ।
ਹਾਂ,
ਟੌਪ ਮਾਡਲ ਤੇ ਜ਼ਿਆਦਾ ਕੰਮ ਹੁੰਦਾ ਕਿ ਜਾਂ ਡਾਊਨ ਮਾਡਲ ਤੇ?
ਜਿਹੜਾ ਮਰਜ਼ੀ ਹੈ।
ਜਿਹੜਾ ਮਰਜ਼ੀ ਹੋਵੇ, ਵੇਚਣ ਲਈ ਵੀ ਤੇ ਖਰੀਦਣ ਲਈ ਵੀ।
ਕਿੱਧਰਲੇ, ਹਾਂ, ਲੋਨ ਵਗੈਰਾ ਕਰਾਉਣਾ ਕਰਵਾ ਕੇ ਦੇ ਦਾਂਗੇ।
ਲੋਨ ਵਗੈਰਾ ਵੀ ਕਰਵਾ ਕੇ ਦੂੰ।
ਹਾਂਜੀ ਹਾਂਜੀ, ਹੰਡਰਡ।
ਹੰਡਰਡ ਪਰਸੈਂਟ ਗਾਰੰਟੀ ਹੈ ਬਾਈ ਜੀ ਲੋਨ ਦੀ, ਤੇ ਬਾਕੀ ਸਿਬਲ ਤੇ ਡਿਪੈਂਡ ਹੈਗਾ।
ਹਾਂਜੀ, ਸਿਬਲ ਸਹੀ ਹੋਣੀ ਚਾਹੀਦਾ, ਹੰਡਰਡ ਪਰਸੈਂਟ ਗਾਰੰਟੀ ਲੋਨ।
ਠੀਕ ਹੈ ਜੀ। ਠੀਕ ਹੈ ਜੀ। ਜੇ ਟਰੈਕਟਰ ਕਟਾਉਣਾ ਹੋਵੇ ਪਾ ਤੇ ਕੱਟ ਲਓਗੇ ਜਾਂ ਬਾਈ?
ਹਾਂ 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 ਹਾਂਜੀ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ। ਲਓ ਬਾਈ ਜੀ, ਅੱਗੇ ਭੋਲੇ ਬਾਈ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਹਾਂਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ।
ਠੀਕ ਹੈ ਜੀ। ਤੇ ਜੋਧਪੁਰ ਵਾਲਾ ਕਿ ਸਵਰਾਜਾਂ ਵਾਲਾ ਕਿਹਾ ਜਾਂਦਾ?
ਹਾਂ, ਜੋਧਪੁਰ ਸਵਰਾਜਾਂ ਸਵਰਾਜ ਹੀ ਚੱਲੇ ਚੱਲਦੇ, ਹੋਰ ਤਾਂ ਹੁਣ ਕੋਈ ਹੀ ਨਹੀਂ।
ਠੀਕ ਹੈ ਜੀ, ਬਾਦਸ਼ਾਹ ਮੰਨਿਆ ਜਾਂਦਾ ਗਾ ਬਾਈ।
ਹਾਂਜੀ ਹਾਂ ਹਾਂ।
ਤੇ ਆਪਾਂ ਬਹੁਤ ਟਾਈਮ ਬਾਅਦ ਦੁਬਾਰੇ ਬਾਈ ਨੂੰ ਦਰਸ਼ਨ ਦਿੱਤੇ ਆ। ਬਾਈ ਕਹਿੰਦਾ ਹੈਗਾ ਜਾਂ ਮੁੱਕ ਗਿਆ। ਠੀਕ ਹੈ ਜੀ। ਤੇ ਅੱਜ ਕਿੰਨੇ ਟਰੈਕਟਰ ਆ ਬਾਈ ਜੀ?
ਅੱਜ ਵੀ ਊਂ ਤਾਂ ਛੇ ਟਰੈਕਟਰ ਨੇ ਵੈਸੇ, ਤੇ ਹੁਣ ਇੱਥੇ ਚਾਰ ਲਾਏ ਨੇ।
ਠੀਕ ਹੈ ਜੀ, ਚਾਰ ਲਾਏ ਹੋਏ ਨੇਗੇ। ਤੇ ਠੀਕ ਹੈ ਜੀ।
ਹਾਂ, ਇੱਕ ਉਹ ਚਲਿਆ ਗਿਆ ਹੁਣ ਇੱਥੇ।
ਤੇ ਉਹ ਵੀ ਪੈਂਤੀ ਦੀ ਹੈ, ਸੱਤ ਸੌ ਪੈਂਤੀ ਦਾ ਵਾਸਤੇ ਹੀ ਆ।
ਹਾਂਜੀ, ਸੱਤ ਸੌ ਪੈਂਤੀ, ਸੱਤ ਸੌ। ਹਾਂਜੀ ਹਾਂ।
ਚਲੋ ਬਾਈ, ਆਪਾਂ ਸਟਾਰਟ ਸੱਤ ਸੌ ਪੈਂਤੀ ਤੋਂ ਕਰਾਂਗੇ, ਪੀ ਬੀ ਗਿਆਰਾਂ ਨੰਬਰ ਦਾ ਗਾ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਮਾਡਲ ਕਿੰਨਾ ਬਾਈ ਜੀ?
ਇਹ ਮਾਡਲ ਛਿਆਨਵੇਂ ਵੀਰੇ,
ਛਿਆਨਵੇਂ ਮਾਡਲ ਹੈਗਾ।
ਮਗਰ
ਤੇ ਹੁੰਦੇ ਵੀ ਬਾਈ ਸੱਤ ਸੌ ਪੈਂਤੀ ਉੱਪਰ ਟੌਪ ਮਾਡਲ ਵਾਲੇ ਨਹੀਂ, ਡਾਊਨ ਮਾਡਲ ਵਾਲੇ ਹੁੰਦੇ ਨੇਗੇ।
ਬਸ ਡਾਊਨ ਮਾਡਲ ਹੀ ਹੁੰਦੇ।
ਠੀਕ ਹੈ ਜੀ। ਜਿਵੇਂ ਆਪਾਂ ਕਹੀਏ ਛੇਤੀ ਪੇ ਕਹਿੰਦਾ ਨਾਲੇ ਵਧੀਆ ਜ਼ਿਮੀਂਦਾਰ ਲਈ।
ਹਾਂਜੀ ਹਾਂ, ਬਸ ਵਧੀਆ। ਹਾਂ ਹਾਂ, ਪੂਰਾ ਵਧ ਕੇ ਗੱਲ ਤਾਂ ਹੋ ਗਈ। ਹਾਂ, ਟਾਇਰ ਮਗਰ ਹੈਗੇ ਜੀ, ਨਵੇਂ ਟਾਇਰ ਨੇ ਗੁੱਡੀਅਰ ਦੇ।
ਠੀਕ ਹੈ ਜੀ। ਤੇ ਟਾਇਰ ਬੋਲੇ ਬਾਈ? ਠੀਕ ਹੈ ਜੀ, ਨਵੇਂ ਟਾਇਰ ਨੇਗੇ ਬੈਕ ਤੇ ਅਗਲੇ ਬਾਈ ਜੀ?
ਮੂਹਰਲੇ ਲਾ ਲਓ ਵੀ ਹੈਗੇ ਸੱਠ ਪੈਂਹਠ ਪੈਸੇ।
ਸੱਠ ਪੈਂਹਠ ਪੈਸੇ, ਛਿਆਨਵੇਂ ਮਾਡਲ ਹੈਗੇ।
ਹਾਂਜੀ,
ਇੰਜਨ ਗੇਅਰ ਦਾ ਬਾਈ ਜੀ?
ਓਕੇ ਵੀਰੇ, ਬਾਹ ਕੇ ਲੈ ਜਾ ਬੰਦਾ।
ਠੀਕ ਹੈ ਜੀ। ਤੇ ਰੰਗ ਪੇਂਟ ਦਾ ਜੀ?
ਸਾਰਾ ਰੇਂਜ ਨਾਲ ਜੀ ਤਾਂ।
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਜੀ?
ਹਾਂਜੀ, ਇਹਦੇ ਮਗਰ ਤਾਂ ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ।
ਠੀਕ ਹੈ ਜੀ, ਮਾਨਤਾਨ ਹੋ ਜੂ।
ਹਾਂ, ਮੌਕੇ ਤੇ ਕਰਾਂਗੇ ਮਾਨਤਾਨ ਲਾਜ਼ਮੀ ਤੌਰ ਤੇ।
ਠੀਕ ਹੈ ਜੀ। ਤੇ ਅੱਗੇ ਹੈਗਾ ਸੋਨਾਲੀਕਾ ਜੀ।
ਸੋਨਾਲੀਕਾ ਜੀ,
ਲੈ ਵੀ ਬਾਈ ਸੋਨਾਲੀਕਾ ਵੀ ਲਿਆ ਅੱਜ। ਤੇ ਮਾਡਲ ਬਾਈ ਜੀ?
ਇਹ ਮਾਡਲ ਦੋ ਹਜ਼ਾਰ ਤਿੰਨ ਜੀ,
ਲੈ ਵੀ ਦੋ ਹਜ਼ਾਰ ਤਿੰਨ ਮਾਡਲ ਹੈਗਾ, ਸੈਂਟਰ ਗੇਅਰ ਵਾਲਾ ਬਾਈ ਜੀ?
ਸੈਂਟਰ ਗੇਅਰ ਆ ਜੀ,
ਸੈਂਟਰ ਗੇਅਰ ਵਾਲਾ, ਸਾਦੀ ਕਟਾਈ ਵਾਲਾ, ਤੇ ਬਾਕੀ ਹੈਵੀ ਮੂਹਰੇ ਬੰਪਰ ਲੱਗਿਆ ਹੋਇਆ ਤੇ ਐਮ ਆਰ ਐਫ ਦੇ ਟਾਇਰ ਹੈਗੇ।
ਐਮ ਆਰ ਐਫ ਦੇ ਟਾਇਰ ਆ ਵਧੀਆ।
ਤੇ ਕਿੰਨੇ ਕੁ ਪੈਸੇ ਪਏ ਬਾਈ ਜੀ ਟਾਇਰ?
ਹਾਂਜੀ, ਟਾਇਰ ਮੰਨ ਅੱਧੇ ਟਾਇਰ ਮੰਨ ਕੇ ਚੱਲ।
ਠੀਕ ਹੈ ਜੀ, ਅੱਧੇ ਮੰਨ ਕੇ ਚੱਲੋ।
ਹਾਂਜੀ,
ਤੇ ਬਾਕੀ ਮਗਰਾਟਾ ਵਗੈਰਾ ਤੇ ਨਿਗਾਹ ਮਰਵਾ ਦਿਓ ਬਾਈ ਜੀ, ਸਾਰਾ ਰੀਜਨਲ ਹੈਗਾ, ਗਾਰੰਟੀ ਹੈਗੀ।
ਉਹ ਸਾਰਾ ਰੇਂਜ ਨਾਲ ਜੀ, ਕੋਈ ਉਹ ਨਹੀਂ, ਸਾਰਾ ਰੇਂਜ ਨਾਲ ਜੀ। ਹਾਂਜੀ ਹਾਂ ਹਾਂ।
ਤੇ ਸੇਚਰੀ ਚ ਬਾਈ ਜੀ?
ਇਹ ਛੇ ਚਰੀ ਜੀ ਵੀਰੇ,
ਠੀਕ ਹੈ ਜੀ, ਸੇਚਰੀ ਚ ਹੈਗਾ। ਤੇ ਕੀ ਡਿਮਾਂਡ ਹੈ ਬਾਈ ਜੀ ਇਹਦੀ?
ਇਹਦੀ ਦੋ ਲੱਖ ਪਚਵੰਜਾ ਹਜ਼ਾਰ ਜੀ, ਪਚਵੰਜਾ ਹਜ਼ਾਰ।
ਦੋ ਲੱਖ ਪਚਵੰਜਾ ਹਜ਼ਾਰ।
ਹਾਂਜੀ, ਆ ਮੌਕੇ ਤੇ ਮੌਕੇ ਤੇ ਕਰ ਦਾਂਗੇ ਮਾਨਤਾਨ।
ਸਹੀ ਜਿਹਾ ਦੱਸ ਦੇ ਭੋਲੇ, ਇਹਦੇ ਕਿੱਥੇ ਤੱਕ ਕਰ ਲਾਂਗੇ? ਦਸ ਕੁ ਹਜ਼ਾਰ ਹੋ ਜਾਊਗਾ।
ਹਾਂ, ਹੋ ਜੂ ਹੋ ਜੂ, ਇੰਨਾ ਕੁ ਤਾਂ ਕਰ ਹੀ ਦਾਂਗੇ।
ਠੀਕ ਹੈ ਜੀ, ਦਸ ਕੁ ਹਜ਼ਾਰ ਰੁਪਇਆ ਮਾਨਤਾ ਨੂੰ ਹੋ ਜਾਊਗਾ।
ਹਾਂ, ਬੈਂਪਰ ਵੀ ਘੋੜੇ ਵਾਲਾ ਲੱਗਾ ਦੂਜਾ।
ਠੀਕ ਹੈ ਜੀ, ਹੈਵੀ ਬੰਪਰ ਲੱਗਾ ਹੋਇਆ ਵਧੀਆ ਵਾਲਾ, ਇੰਜਨ ਗੇਅਰ ਦਾ ਪੂਰਾ ਓਕੇ ਹੈਗਾ।
ਹਾਂ ਹਾਂਜੀ ਹਾਂ, ਵਧੀਆ ਬੈਂਪਰ ਲੱਗਿਆ ਹੋਇਆ ਪੂਰਾ। ਓਕੇ ਜੀ।
ਤੇ ਅੱਗੇ ਹੈਗਾ ਬਾਈ Swaraj ਅੱਠ ਸੌ ਪਚਵੰਜਾ।
ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਨੜਿਨਵੇਂ ਮਾਡਲ ਹੈ ਵੀਰੇ,
ਲੈ ਬਾਈ ਜੀ, ਨੜਿਨਵੇਂ ਮਾਡਲ ਹੈਗਾ ਤੇ ਜਿਵੇਂ ਆਪਾਂ ਕਹਦੇ ਬਾਈ ਜੀ ਨੀਲੀ ਸ਼ੋਅ ਵਾਲਾ ਤੇ ਇੱਕ ਨਾਭੀ ਸ਼ੋਅ ਵਾਲਾ ਹੋ ਜਾਂਦਾ ਨਾ, ਇਹ ਵੀ ਛੇ ਚੀਰੀ ਚ ਹੈਗਾ।
ਛੇ ਚਰੀ ਹੈ। ਹਾਂਜੀ ਹਾਂਜੀ, ਛੇ ਚਰੀ ਹੈ ਵੀ ਜੀ। ਹਾਂਜੀ, ਟਾਇਰ ਤਾਂ ਨੱਬੇ ਪੈਸੇ ਪਏ ਜੀ ਇਹ।
ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ? ਠੀਕ ਹੈ ਜੀ, ਨੱਬੇ ਪੈਸੇ ਟਾਇਰ ਪਏ ਨੇਗੇ।
ਹਾਂ ਹਾਂਜੀ, ਓਕੇ ਜੀ, ਸਾਰਾ ਕੁਛ ਆਇਆ ਬਾਹ ਕੇ ਲੈ ਜਾਣ, ਕੋਈ ਆਪਾਂ ਨੂੰ ਉਹ ਨਹੀਂ।
ਤੇ ਇੰਜਨ ਗੇਅਰ ਦਾ ਬਾਈ ਜੀ? ਠੀਕ ਹੈ ਜੀ, ਜਿਵੇਂ ਆਪਾਂ ਕਹਦੇ ਇੰਜਨ ਪੱਖੋਂ ਤਾਂ ਵਧੀਆ ਹੈਗਾ, ਰੰਗ ਪੇਂਟ ਦਾ ਵੀ ਓਰੀਜਨਲ ਹੀ ਬਾਈ ਜੀ?
ਹਾਂਜੀ ਹਾਂ ਹਾਂ, ਸਾਰਾ ਇਹਦੇ ਨਾਲ ਜਿੰਨਾ ਹੈਗਾ ਸਾਰਾ ਇਹਦੇ ਨਾਲ ਹੀ ਹੈ।
ਠੀਕ ਹੈ ਜੀ, ਬਾਕੀ ਦੱਸ ਕੇ ਦੇਵਾਂਗੇ ਜੇ ਹੋਇਆ ਵੀ।
ਹਾਂਜੀ ਹਾਂ, ਉਹ ਬਸ ਪਹਿਲੇ ਸੱਤ ਸੌ ਪੈਂਤੀ 'ਚ ਉਹ ਬਲੋ ਮਾਰ ਲੱਗ ਗਿਆ ਸੀ, ਉਹ ਆਪਾਂ ਮਿਸਤਰੀ ਦੇ ਤੌਰ ਤੇ ਆਪਾਂ ਦਿੱਤਾ ਨਹੀਂ, ਗਾਹਕ ਤਾਂ ਲੱਗ ਗਏ ਸੀ ਉਹਦੇ ਵੀ।
ਠੀਕ ਹੈ ਜੀ, ਠੀਕ ਹੈ ਜੀ। ਲੈ ਬਾਈ, ਬਾਈ ਕਹਿੰਦਾ ਦੱਸ ਕੇ ਦੇਵਾਂਗੇ ਤੇ ਟਰੈਕਟਰ ਬਲੋ ਮਾਰਨ ਲੱਗ ਗਿਆ ਜੀ, ਬਾਈ ਕਹਿੰਦਾ ਆਪਾਂ ਮਿਸਤਰੀ ਦੀ ਭੇਜਤਾ।
ਦੱਸ ਕੇ ਦੇਵਾਂਗੇ, ਮਿਸਤਰੀ ਦੇ ਭੇਜਤਾ ਜੀ।
ਤੇ ਇਹ ਕੀ ਡਿਮਾਂਡ ਹੈ ਬਾਈ ਜੀ?
ਇਹਦੀ ਵੀ ਦੋ ਲੱਖ ਪਚਵੰਜਾ ਹਜ਼ਾਰ ਹੀ ਹੈ ਜੀ।
ਦੋ ਲੱਖ ਪਚਵੰਜਾ ਹਜ਼ਾਰ।
ਹਾਂ ਹਾਂਜੀ ਹਾਂਜੀ, ਇਹ ਵੀ ਹਾਂ ਹਾਂਜੀ, ਸੱਤ ਸੌ ਪੈਂਤੀ।
ਜ਼ਿਆਦਾਤਰ ਪੰਜਾਬ ਨੰਬਰ ਹੀ ਹੁੰਦੇ ਨੇ ਆਪਣੇ ਕੋਲੇ। ਇਹ ਪੀ ਬੀ ਸੈਂਤੀ ਨੰਬਰ ਦਾ ਬਾਈ ਜੀ। ਤੇ ਅੱਗੇ ਹੈਗਾ ਸਵਰਾਜ ਸੱਤ ਸੌ ਪੈਂਤੀ ਇੱਕ ਹੋਰ।
ਹਾਂਜੀ,
ਤੇ ਇਹ ਕਿੰਨੇ ਮਾਡਲ ਹੈ ਬਾਈ ਜੀ?
ਇਹ ਤਰਾਨਵੇਂ ਮਾਡਲ ਹੈ ਵੀਰੇ।
ਲੈ ਵੀ ਤਰਾਨਵੇਂ ਮਾਡਲ ਹੈਗਾ, ਫਰੰਟ ਟਾਇਰ ਤਾਂ ਨਵੇਂ ਵਾਂਗੂ ਪਏ ਨੇਗੇ।
ਹਾਂ, ਮੋਢੇ ਦਾ ਨਵਾਂ ਜੀ,
ਠੀਕ ਹੈ ਜੀ, ਮੂਹਰਲੇ ਨਵੇਂ ਵਾਂਗੂ ਪਏ ਨੇ। ਤੇ ਬੈਕ ਟਾਇਰ ਬਾਈ ਜੀ?
ਅੱਧੇ ਕੁ ਲਾ ਲਓ ਜੀ, ਬਸ ਅੱਧੇ ਕੁ ਹੈਗੇ ਨੇ।
ਠੀਕ ਹੈ ਜੀ, ਪਚਵੰਜਾ ਕੁ ਪੈਸੇ ਤੇ ਅੱਧਾ ਅੱਧੇ ਕੁ ਲਾ ਲਓ।
ਹਾਂਜੀ
ਤੇ ਰੰਗ ਪੇਂਟ ਦਾ ਇਹ ਵੀ ਓਰੀਜਨਲ ਹੈ ਜੀ?
ਹਾਂਜੀ, ਅਰੇ ਨਾਲ ਜਮਾ ਜਿੰਨਾ ਹੈਗਾ।
ਠੀਕ ਹੈ ਜੀ, ਓਰੀਜਨਲ ਹੀ ਹੈਗਾ।
ਹਾਂ,
ਤੇ ਮਾਡਲ ਜੀ ਤਰਾਨਵੇਂ।
ਤਰਾਨਵੇਂ ਜੀ।
ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹ ਦੇਵਾਂਗੇ ਵੀਰੇ ਇੱਕ ਲੱਖ ਦਸ ਹਜ਼ਾਰ ਦਾ, ਊਂ ਮੰਗਦੇ ਇੱਕ ਲੱਖ ਪੱਚੀ ਹਜ਼ਾਰ ਰੁਪਈਆ।
ਇਹ ਤੇ ਪੰਦਰਾਂ ਹਜ਼ਾਰ ਰੁਪਏ ਦੀ ਸੂਟ ਹੈ।
ਹਾਂ, ਇਹਦੇ ਛੋਟ ਆ ਜੀ ਪੰਦਰਾਂ ਹਜ਼ਾਰ।
ਠੀਕ ਹੈ ਜੀ। ਤੇ ਭੋਲੇ ਇਹ ਤੇ ਸੂਟ ਕਰੀਏ ਅੱਗੇ, ਜਿਵੇਂ ਆਪਾਂ ਕਹਦੇ ਮਾਨਤਾਨ ਤਾਂ ਕਰਤਾ, ਇੰਜਨ ਗੇਅਰ ਤਾਂ ਵਧੀਆ ਹੈਗਾ ਤੇ ਕਾਗਜ਼ ਪੱਤਰ
ਹਾਂਜੀ ਹਾਂਜੀ, ਜਮਾ ਓਕੇ ਜੀ, ਬਾਹ ਕੇ ਲੈ ਕੇ ਜਾਓ, ਸਾਰਾ ਪੰਜਾਬ ਨੰਬਰ ਆ, ਓਕੇ ਸਾਰਾ ਕੁਛ ਕੋਈ ਆਪਣਾ।
ਪੰਜਾਬ ਨੰਬਰ ਹੈਗਾ।
ਹਾਂਜੀ ਹਾਂਜੀ
ਠੀਕ ਹੈ ਜੀ। ਜੇ ਕਿਸੇ ਨੇ ਹੋਰ ਵੀ ਭੋਲੇ ਬਾਈ ਸਵਰਾਜ ਸੱਤ ਸੌ ਪੈਂਤੀ ਵੇਚਣਾ ਹੋਵੇ, ਉਹ ਵੀ ਖਰੀਦ ਲਓਗੇ?
ਹਾਂ ਹਾਂ ਜੀ ਹਾਂ, ਖਰੀਦ ਸਕਦੇ ਜੀ, ਉਹ ਤਾਂ ਸੱਤ ਸੌ ਪੈਂਤੀ ਖਰੀਦ ਹੀ ਸਕਦੇ ਹਾਂ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਗੱਲ ਕਰ ਨਾਟਕ।
ਇੱਕ ਹਾਂ, ਇੱਕ ਆਪਣੇ ਕੋਲ ਇਹ ਵੀਰੇ ਉਨਾਹਠ ਗਿਆਰਾਂ ਹੈਗਾ, ਚੁਰਾਨਵੇਂ ਮਾਡਲ। ਹਾਂ, ਪ੍ਰੈਸ਼ਰ ਹੋਇਆ ਟਰੈਕਟਰ, ਉਹ ਵੀ ਬਹੁਤ ਸੋਹਣਾ ਪਾਵਰ ਹੋਇਆ ਵਾ।
ਠੀਕ ਹੈ ਜੀ, ਪਾਵਰ ਹੋਇਆ ਹੋਇਆ। ਠੀਕ ਹੈ ਜੀ,
ਇੱਕ ਖੜਾ ਸੱਤ ਸੌ ਪੈਂਤੀ ਅਠਾਨਵੇਂ ਮਾਡਲ ਹੈ, ਹੁਣ ਭੇਜਿਆ ਵਾ।
ਜਿਹੜਾ ਹੁਣ ਭੇਜਿਆ ਹੈਗਾ ਬੁਲੋਵਾਰ।
ਹਾਂ, ਉਹ ਕੱਲ੍ਹ ਨੂੰ ਜਾਣੀ ਠੀਕ ਹੋ ਕੇ ਆ ਜਾਊਗਾ।
ਠੀਕ ਹੈ ਜੀ।
ਹਾਂਜੀ,
ਤੇ ਉਹਦੀ ਕੀ ਡਿਮਾਂਡ ਹੈ ਜੀ?
ਉਹਦੀ ਮੰਗਦੇ ਇੱਕ ਲੱਖ ਸੱਠ ਹਜ਼ਾਰ ਰੁਪਏ ਉਹਦਾ ਮੰਗਦੇ ਵੀਰੇ, ਉਹ ਅਠਾਨਵੇਂ ਵੀਰੇ।
ਤੇ ਮਾਡਲ ਬਾਈ ਜੀ? ਅਠਾਨਵੇਂ ਮਾਡਲ ਹੈਗਾ।
ਹਾਂਜੀ, ਚੰਗਾ ਜੀ ਵੀਰ, ਧੰਨਵਾਦ ਜੀ, ਠੀਕ ਹੈ।
ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ। ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਬਾਈ ਜੀ ਧੰਨਵਾਦ।